ਪੰਜਾਬ ਚ ਕਾਨੂੰਨ ਵਿਵਸਥਾ ਦੀ ਸਥਿਤੀ ਬੁਰੀ ਤਰੀਕੇ ਨਾਲ ਖਰਾਬ ਹੋਈ ਪਈ ਹੈ ਜਿਸ ਦੀਆਂ ਨਿਤ ਨਵੀਆਂ ਤਸਵੀਰਾਂ ਸਾਹਮਣੇ ਆਉਂਦੀਆਂ ਨੇ ਹਰ ਦਿਨ ਇੱਕ ਨਵਾਂ ਮਾਮਲਾ ਸਾਹਮਣੇ ਆਂਦਾ ਹੈ ਤੇ ਹੁਣ ਤਾਜ਼ੀ ਘਟਨਾ ਅਮਰitsar ਤੋਂ ਸਾਹਮਣੇ ਆਈ ਹੈ ਦੱਸਿਆ ਗਿਆ ਹੈ ਕਿ surjit singh ਨਾਮ ਦਾ ਇੱਕ ਮੁੰਡਾ ਇੱਕ ਰੈਸਟੋਰੈਂਟ ਚ 버ਗਰ ਖਾਣ ਲਈ ਆਇਆ ਉਸਨੇ ਇਸ ਦੌਰਾਨ ਆਰਡਰ ਕੀਤਾ ਤੇ ਜਦੋਂ 버ਗਰ ਦਾ ਆਰਡਰ ਕਾਫੀ ਦੇਰ ਨਾਲ ਪਹੁੰਚਿਆ ਤਾਂ ਰੈਸਟੋਰੈਂਟ ਦੇ ਵਿੱਚ ਕੰਮ ਕਰਨ ਵਾਲੇ ਇੱਕ ਨੌਜਵਾਨ ਦੇ ਵੱਲੋਂ ਗ੍ਰਾਹਕ ਦੇ ਨਾਲ ਤੂ ਤੂ ਮੈ ਮੈ ਹੋਈ ਬੈਂਸੇਨੀ ਵੱਤ ਗਈ ਕਿ ਰੈਸਟੋਰੈਂਟ ਚ ਕੰਮ ਕਰਨ ਵਾਲੇ ਨੌਜਵਾਨ ਨੇ ਗ੍ਰਾਹਕ ਸੁਰਜੀਤ ਸਿੰਘ ਤੇ ਗੋਲੀ ਚਲਾ ਦਿੱਤੀ ਨਤੀਜੇ ਵਜੋਂ ਸੁਰਜੀਤ ਸਿੰਘ ਗੰਭੀਰ ਰੂਪ ਦੇ ਨਾਲ ਜ਼ਖਮੀ ਹੋ ਗਿਆ ਜ਼ਖਮੀ ਨੌਜਵਾਨ ਨੂੰ ਅੰਮ੍ਰਿਤਸਰ ਦੇ ਹਸਪਤਾਲ ਦੇ ਵਿੱਚ ਦਾਖਲ ਕਰਵਾਇਆ ਗਿਆ ਜਿੱਥੇ ਉਸ ਦੀ ਹਾਲਤ ਨਾਜ਼ੁਕ ਬਣੀ ਹੋਈ ਹੈ ਮਾਮਲਾ ਇਹ ਹੋਇਆ ਜੀ ਬਲਕਨ ਤੇ ਇੱਥੇ ਥੋੜ੍ਹਾ ਜਿਹਾ ਘੇਰ ਕਾ ਪੈ ਗਿਆ ਸੀ ਬਲਕਨ ਉਹ ਆਂਦੇ ਹੀ ਵੀ ਮੁੰਡਾ ਲੈ ਕੇ ਆਇਆ ਵਾ ਜਿਹੜਾ ਆਪਣਾ ਜਿਹਨੇ ਗੋਲੀ ਚਲਾਈ ਆ ਅੱਛਾ ਜੀ ਉਹ ਜਦੋਂ ਆਰਡਰ ਬੁੱਕ ਕਰਾਇਆ ਤੂੰ ਉਹਨੇ ਬਲਕਨ ਨਹੀਂ ਲੈ ਕੇ ਆਇਆ ਤੂੰ ਉਹਨੇ ਫੇਰ ਜਾ ਕੇ ਪੁੱਛਿਆ ਤੇ ਸਾਡੇ ਜਿਹੜਾ ਆਰਡਰ ਆ ਤੂੰ ਸਪਲਾਈ ਨਹੀਂ ਕੀਤਾ ਉਹ ਕਹਿੰਦਾ ਵਾ ਵੀ ਤੂੰ ਮਾਮਾ ਲੱਗਦਾ ਅੱਜ ਸਰਪ੍ਰਾਈਜ਼ ਮੈਂ ਆਪਣੀ ਮਰਜ਼ੀ ਨਾਲ ਕਰਦਾ ਹੁਣਾਂ ਤੇ ਜਦੋਂ ਇੰਨੀ ਗੱਲ ਹੋਈ ਆ ਤੇ ਉਸ ਤੋਂ ਬਾਅਦ ਫੇ ਉਹ ਚਲ ਗਿਆ ਮੁੰਡਾ ਸਾਡਾ ਵਾਪਸ ਉਸ ਤੋਂ ਬਾਅਦ 5 ਮਿੰਟ ਬਾਅਦ ਫੇਰ ਉਹ ਆਇਆ ਵੀ ਹੁਣ ਤੇ ਦੇ ਦੇ ਉਹ ਫੇ ਗਾੜੀ ਨੂੰ ਗਲਤ ਭੋਲਿਆ ਉਹਨੂੰ ਤੇ ਸਾਡਾ ਮੁੰਡਾ ਥੋੜ੍ਹਾ ਜਿਹਾ ਗਰਮ ਹੋਇਆ ਵੀ ਤੂੰ ਇਹਦਾ ਨਾ ਬੋਲ ਮੈਨੇਜਰ ਨਾਲ ਸਾਡੀ ਗੱਲ ਕਰਾ ਪੈਂ ਉਧਰਾਂ ਗੱਲ ਕਰ ਲਈ ਉਹ ਆਂਦਾ ਮੈਨੇਜਰ ਮੈਂ ਹੀ ਲੱਗਾ ਕੋਈ ਮੈਨੇਜਰ ਨਹੀਂ ਹੋਰ ਮੈਂ ਹੀ ਮੈਨੇਜਰ ਹਾਂ ਤੇ ਇਦਾਂ ਹੋਈ ਆ ਤੇ ਮੁੜ ਕੇ ਬਾਅਦ ਚ ਉਹਨੇ ਸ਼ਹਿਰ ਤੇ ਜਾ ਕੇ ਆਪਣੀ ਜੈਰੀ ਨੂੰ ਜਾਂ ਪਤਾ ਨਹੀਂ ਮਾਂ ਜਾਂ ਨੂੰ ਨਹੀਂ ਪਤਾ ਉਹ ਦੋ ਜੀ ਆਏ ਆ ਮੋਟਰਸਾਈਕਲ ਦੇ ਉੱਤੇ ਉਹਨਾਂ ਆਣ ਕੇ ਪਿਆਰਛੀ ਦੇ ਅੰਦਰ ਵਰਦਿਆ ਅਸੀਂ ਗਾਲਾਂ ਕੱਢਣੀ ਸ਼ੁਰੂ ਕਰ ਦਿੱਤੀਆਂ ਸਾਡੇ ਮੁੰਡਿਆਂ ਨੇ ਸਮਝਾਉਣ ਦੀ ਕੋਸ਼ਿਸ਼ ਕੀਤੀ ਆ ਵੀ ਇਹ ਕੰਮ ਨਾ ਕਰੋ ਚੰਗੇ ਨਹੀਂ ਲੱਗਦਾ ਉਹਨੇ ਜਦੋਂ ਫੇਰ ਆਣ ਕੇ ਉਹਨੇ ਜਦੋਂ ਗਾਂਹ ਲੱਗਿਆ ਥੋੜ੍ਹਾ ਜਿਹਾ ਤੇ ਉਹਨੇ ਜਾ ਕੇ ਪੇੜ ਮਾਰਤੀ ਆ ਮੁੰਡੇ ਦੇ ਮੁੰਡੇ ਨੇ ਮੁੰਡੇ ਡਿੱਗੇ ਦੇ ਫੇਰ ਉਹਨੇ ਗੋਲੀ ਜਿਹੜੀ ਆ ਉਹ ਚੜਾਈ ਆ ਸਾਤੀ ਦੇ ਵਿੱਚ ਵੱਜੀ ਆ ਉਸ ਤੋਂ ਤਿਲਕਦੀ ਹੋਈ 15 ਉਹਦੀ ਗਈ ਆ ਇਹ ਨਹੀਂ ਕਿ 12 ਉਹਦੀ ਗਈ ਆ ਫੇਕ ਆਪਣਾ ਜਿਹੜਾ ਮੋੜਾ ਬਾਹ ਦੇ ਵਿੱਚੋਂ ਦੀ ਨੰਗ ਕੇ ਸਾਰ ਪਾਰ ਹੋਈ ਆ ਗੋਲੀ ਜਿਹੜੀ ਆ ਨਿਕਲ ਗਈ ਇਹ ਵਿੱਚੋਂ ਕਿੰਨੇ ਕਿੰਨੇ ਘੋੜੇ ਦੀ ਘਟਵਾਣੀ ਇਹ ਕੋਈ 9:30 ਦੇ ਟਾਈਮ ਦੇ ਕਰੀਬ ਆ ਗਈ ਆ 9 ਵਜੇ ਆਰਡਰ ਪੁੱਕ ਕਿਰਾਇਆ ਤੇ ਅੱਧੇ ਘੰਟੇ ਬਾਅਦ ਇਹ ਚੱਕਰ ਚੱਲ ਗਿਆ ਕੀ ਕਿਸੇ ਕੀ ਸਮਝ ਕਾਰਨ ਕੀ ਹੈ ਕਿ ਕਿ ਉਹ ਕਿਉਂ ਉਹਨਾਂ ਵੱਲ ਗੋਲੀ ਉਹ ਗੁੰਡਾਗਰਦੀ ਕਰਦੇ ਆ ਪਿੰਡ ਦੇ ਵਿੱਚ ਵੀ ਉਹਦਾ ਪਤਾ ਕਰ ਸਕਦੇ ਬਹੁਤ ਜ਼ਿਆਦਾ ਗੁੰਡਾਗਰਦੀ ਆ ਉਹ ਆਪਣਾ ਟੌਰ ਪਾਉਣਾ ਚਾਹੁੰਦਾ ਹੈ ਇਹਨਾਂ ਤੇ ਉਹ ਉਹਦੇ ਕਰਕੇ ਨੇ ਆਪਣਾ ਦਬ ਦਬ ਜਾਇ ਹਾਂਜੀ ਕੋਈ ਪਾਰਟੀਆਂ ਸੰਬੰਧ ਰੱਖਦਾ ਹੈ ਇਹਦੇ ਉਹਦੇ ਬਾਰੇ ਸਾਨੂੰ ਨਹੀਂ ਪਤਾ ਕਿ ਰੱਖਦਾ ਜਾਂ ਨਹੀਂ ਰੱਖਦਾ ਝੂਠੀ ਗੱਲ ਕਰਨ ਦਾ ਫਾਇਦਾ ਕੋਈ ਨਹੀਂ ਕੀ ਤੁਸੀਂ ਕੀ ਕਾਰਨ ਕੀ ਸਮਝਦੇ ਹੋ ਕਿ ਲੱਗਦਾ ਕਿ ਇਹ ਸਮਝੌਣ ਲਈ ਵਾਸਤੇ ਤੁਹਾਡਾ ਬੱਚਾ ਗਿਆ ਤੇ ਉੱਤੇ ਗੋਲੀ ਚਲਾ ਦਿੱਤੀ ਗਈ ਕੀ ਕਾਰਨ ਕਿ ਸਾਨੂੰ ਕਿ ਪੁਰਾਣੀ ਰੰਜਿਸ਼ ਤੇ ਨਹੀਂ ਕੋਈ ਨਜ਼ਰ ਆ ਰਹੀ ਸੀ ਨਹੀਂ ਨਹੀਂ ਵੇਖੋ ਪੁਰਾਣੀ ਕੋਈ ਨਹੀਂ ਸਿਰਫ ਹੰਕਾਰ ਦਾ ਹੀ ਉਹਨਾਂ ਨੂੰ ਹੰਕਾਰ ਨੇ ਹੀ ਮਾਰਿਆ ਉਦਾਂ ਨਹੀਂ ਕੁਛ ਹੋਇਆ ਤੇ ਹੁਣ ਪੁਲਿਸ ਆਈ ਹੈ ਪੁਲਿਸ ਕਿਸ ਤਰ੍ਹਾਂ ਦੀ ਕਾਰਵਾਈ ਕਰ ਰਹੀ ਹੈ ਵੇਖੋ ਪੁਲਿਸ ਵੇਖੋ ਆਪਣੀ ਕਾਰਵਾਈ ਕਰ ਰਹੀ ਹੈ ਸਾਨੂੰ ਉਦਾਂ ਵਿਸ਼ਵਾਸ ਹੈ ਉਹਨਾਂ ਤੇ ਕਿ ਕਾਰਵਾਈ ਸਹੀ ਕਰੂਗੀ ਤੁਸੀਂ ਸਰਪੰਚੋਂ ਕਿਹੜੀ ਪਾਰਟੀ ਤੋਂ ਸਰਪੰਚ ਹੋ ਪਾਰਟੀ ਸਾਡੀ ਕੋਈ ਨਹੀਂ ਗਈ ਤੇ ਉਹ ਆਪਣੇ ਉਦਾਂ ਹੀ ਕਹਾ ਹਾਂ ਅਸੀਂ ਪਾਰਟੀਆਂ ਸੰਬੰਧੀ ਨਹੀਂ ਹੁਣ ਮੰਗ ਕੀ ਕਰਦੇ ਹੋ ਘੜਨਾ ਪਾ ਲੱਗਾ ਵੀ ਉਹ ਸਿਰਫ ਕੋਈ ਮਤਲਬ ਚੀਜ਼ ਮੰਗੀਆਂ ਨਾ ਖਾਣ ਵਾਲੀ ਖਾਣ ਵਾਲੀ ਤੋ ਖਾਣ ਤੋਂ ਤਾ ਇਹ ਉੱਥੇ ਡਿਊਟੀ ਤੇ ਉੱਤੇ ਮੁੰਡਾ ਕਾਕਾ ਖਲੋਤਾ ਹੋਏ ਹੋਏ ਬਾਣ ਕੇ ਉਹ ਲਗਾ ਵਿੱਚ ਕਾਦਾ ਨੌਕਰੀ ਕਰਦਾ ਉਹ ਕਰਦੇ ਦੋ ਮੰਗਿਆ ਹੁਣ ਆਰਡਰ ਮੰਗਿਆ ਵੀ ਆ ਆਰਡਰ ਤੇ ਉੱਥੇ ਆ 3 ਮਿੰਟ ਦਾ ਆਰਡਰ ਸਰ ਜੀ ਜਿਹੜੇ ਭਤੌਂਦਾ ਵਾਧੋ 15 20 ਮਿੰਟ ਹੋ ਚੁੱਕੇ ਸੀ 15 20 ਮਿੰਟ ਬਾਅਦ ਆਣ ਕੇ ਉਹ ਬੱਚੇ ਨੇ ਆਖਿਆ ਤੇ ਤੂੰ ਵੀ ਹੱਟ ਨਹੀਂ ਪਏ ਭੇਜਿਆ ਤੂੰ ਉਹ ਬਾਦਰ ਭੇਜਾਂ ਤੋਂ ਆਂਦਾ ਤੂੰ ਖਾਣਾ ਅਹੇ ਨੱਥਪੌਣ ਜਾਣਨੇ ਆ ਤੇ ਉਹ ਮੁੜ ਕੇ ਬਾਅਦ ਵਿੱਚ ਉਹਨਾਂ ਆਖਿਆ ਤੂੰ ਮੈਨਜਰ ਨਾਲ ਗੱਲ ਕਰਾ ਜੇ ਤੂੰ ਹੁਣ ਨਹੀਂ ਜਾਣਦਾ ਤੇ ਮੈਨਜਰ ਨਾਲ ਗੱਲ ਕਰਾ ਆਂਦਾ ਮੈਨਜਰ ਮੈਂ ਹਾਂ ਮੈਨਜਰ ਹਟ ਤੋਂ ਥੋੜਾ ਕੋਈ ਆ ਮੈਨਜਰ ਤੂੰ ਕੀ ਆਖ ਰਿਹਾ ਮੈਂ ਮੈਨਜਰ ਹਾਂ ਨਹੀਂ ਇੱਕ ਨਿਕਲਣਾ ਉਹ ਤੇ ਮਾਰਾ ਮੋਟਾ ਉਹ ਫਿਆ ਹੋਇਆ ਹੈ ਕੱਲ ਤੋਂ ਤੂੰ ਤੂੰ ਮੈਂ ਮੈਂ ਹੋਈ ਹੋਗੀ ਤੂੰ ਮੋਕਾ ਤੇ ਨਹੀਂ ਨਹੀਂ ਕਿ ਸੁਣ ਕੇ ਸੁਣ ਨਹੀਂ ਗੱਲ ਆ ਜਿਹੜੀ ਉਹ ਆ ਹਾਂ ਜੀ ਤੇ ਫਿਰ ਉਸ ਵਾਰ ਗੋਲੀ ਕਿੰਨੇ ਚਲਾਈ ਹੈ ਜੀ ਉਹ ਗੋਲੀ ਹਕੇਵਰ ਸਿੰਘ ਦਾ ਕੋ ਬਰੇਹਮ ਦਾ ਅੱਛਾ ਜੀ ਉਹ ਅਕੇ ਵੀ ਦੱਸ ਦਿਆ ਪਿਆ ਅਕੇ ਵੀ ਉਹਨੇ ਚਲਾਈ ਸੀ ਬੜੀ ਹਰਕਤ ਵਾ ਉਹ ਬਰੇਹਮ ਪਿੰਦੇ ਵਿੱਚ ਨਾ ਉਹਨੇ ਕਿਹਾ ਨਾ ਉਹ ਗੋਲੀ ਅਕੇ ਵੀ ਚਲਾਈ ਸੀ ਉਹਨਾਂ ਕਿਹਾ ਪੈਸੇ ਦੇ ਦੇ ਕੇ ਤੇ ਉਹਨਾਂ ਨੇ ਫੈਲਾ ਕਰ ਲਾ ਤੇ ਉਦੋਂ ਉਹ ịtੜ ਗਿਆ ਤੇ ਉਹਨੂੰ ਨਾਂ ਉਹਦਾ ਪਾਇਆ ਵਾ ਅੱਜ ਕੱਲ ਸਾਰਿਆਂ ਲੋਕਾਂ ਨੇ ਇਹ ਇਹ ਜਿੱਥੇ ਪੰਗਾ ਲੈਂਦਾ ਪੰਗਾ ਲੈਂਦਾ ਤੇ ਦਾ ਦਿਮਾਗ ਮੈਡਲਵਾ ਆ ਲੋਕਾਂ ਨਾਲ ਉਹਦਾ ਪਾਇਆ ਸਜ਼ਾ ਤੇ ਅਹੀਂ ਇਹਨੂੰ ਪੂਰੀ ਖੁੱਲ ਹੋਣੀ ਚਾਹੀਦੀ ਆ ਪੁਲਿਸ ਵੱਲੋਂ ਕਿਸ ਤਰ੍ਹਾਂ ਦਾ ਸਹਿਯੋਗ ਉਹ ਸੰਜੋਟ ਉਹ ਪੋਟੋ ਸਹੀ ਮਿਲ ਰਿਹਾ ਹਾਂ ਉਹ ਪੋਟੋ ਦੇਖੋ ਖਿਆਲ ਤੇ ਆ ਵੀ ਫੜੇ ਜਾਣਗੇ ਪੰਜਾਬ ਸਰਕਾਰ ਦੀ ਅਪੀਲ ਕਰਨਾ ਚਾਹੁੰਦੇ ਪੰਜਾਬ ਸਰਕਾਰ ਦੇ ਅਸੀਂ ਇਹ ਕਹਿਣਾ ਚਾਹੁੰਦੇ ਹਾਂ ਕਿ ਜਿਹੜੇ ਐਸੇ ਤੁਸੀਂ ਵੇਧਿਆ ਸਭ ਤੋਂ ਦੇ ਕਰਦੇ ਨੇ ਤੇ ਲੈ ਕੇ ਸਿਆਰ ਲੈ ਕੇ ਤਰੀਕਾ ਦੇ ਨੇ ਇਹਨਾਂ ਨਖਬਣ ਚਾਹੀਦੀ ਆ ਇਹਨਾਂ ਸਜ਼ਾ ਮਿਲਣੀ ਚਾਹੀਦੀ ਆ ਬੱਚੇ ਲਾਹਤ ਤੇ ਜੇ ਮੈਂ ਮਿਲਿਆ ਨਹੀਂਗਾ ਤੇ ਉਹਦਾ ਠੀਕ ਸੋ ਪਤਾ ਲੱਗਦਾ ਵੀ ਠੀਕ ਆ ਕਿੰਨਾ ਫਰਕ ਪਿਆ ਹੋ ਰਾਤੀ ਕੋਲ ਜਿਆਦਾ ਹੋਣ ਠੀਕ ਆ